ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਵੀਰਵਾਰ ਦੀ ਰਾਤ ਜੀਰੇ ਦੇ ਪੰਜ ਦਾਣੇ ਇਸ ਜਗ੍ਹਾ ਤੇ ਸੁੱਟ ਦਿਓ, ਤੁਸੀਂ ਰਾਤੋਂ ਰਾਤ ਬਣ ਜਾਓਗੇ ਕਰੋੜਪਤੀ। mhalaxmi ਜੀ ਦੀ ਕਿਰਪਾ ਦੇ ਨਾਲ ਹੁੰਦੀ ਰਹੇਗੀ ਤੁਹਾਡੇ ਜੀਵਨ ਵਿੱਚ ਧਨ ਦੀ ਵਰਖਾ। ਸ਼ਾਇਦ ਤੁਹਾਨੂੰ ਇਹ ਗੱਲ ਪਤਾ ਨਾ ਹੋਵੇ, ਤੁਹਾਡੇ ਰੱਖੇ ਹੋਏ ਕਈ ਇਹੋ ਜਿਹੇ ਮਸਾਲੇ ਹੁੰਦੇ ਹਨ ਜਿਨ੍ਹਾਂ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰਕੇ ਉਪਾਅ ਕਰਨ ਨਾਲ ਜੀਵਨ ਦੇ ਵਿੱਚ ਚੱਲ ਰਹੀਆਂ ਪਰੇਸ਼ਾਨੀਆਂ ਤੋਂ ਜਲਦੀ ਤੋਂ ਜਲਦੀ ਮੁਕਤੀ ਪਾ ਸਕਦੇ ਹਾਂ ਜੀ। ਉਹਨਾਂ ਮਸਾਲਿਆਂ ਦੇ ਵਿੱਚੋਂ ਇੱਕ ਮਸਾਲਾ ਹੈ ਜਿਸ ਦਾ ਇਸਤੇਮਾਲ ਤੁਸੀਂ ਖਾਣੇ ਨੂੰ ਸਵਾਦਿਸ਼ਟ ਬਣਾਉਣ ਦੇ ਲਈ ਕਰਦੇ ਹੋ, ਪਰ ਤੁਹਾਨੂੰ ਇਹ ਗੱਲ ਪਤਾ ਨਹੀਂ ਹੋਵੇਗੀ ਕਿ ਜੀਰੇ ਦਾ ਜੇ ਸਹੀ ਤਰੀਕੇ ਨਾਲ ਉਪਾਅ ਕੀਤਾ ਜਾਵੇ ਤਾਂ ਜੀਵਨ ਦੀ ਹਰੇਕ ਪਰੇਸ਼ਾਨੀ ਤੋਂ ਛੁਟਕਾਰਾ ਮਿਲ ਸਕਦਾ ਹੈ, ਬਲਕਿ ਤੁਹਾਨੂੰ ਮਾਂ ਲਕਸ਼ਮੀ ਜੀ ਦਾ ਆਸ਼ੀਰਵਾਦ ਅਤੇ ਵਰਦਾਨ ਮਿਲ ਸਕਦਾ ਹੈ। ਜੋਤਿਸ਼ ਸ਼ਾਸਤਰ ਦੇ ਵਿੱਚ ਜੀਰੇ ਦੇ ਕਈ ਉਪਾਅ ਦੱਸੇ ਗਏ ਹਨ, ਜਿਸ ਦਾ ਇਸਤੇਮਾਲ ਕਰਨ ਦੇ ਨਾਲ ਨਾ ਕੇਵਲ ਗ੍ਰਹਿਾਂ ਨੂੰ ਮਜ਼ਬੂਤ ਕਰ ਸਕਦੇ ਹੋ, ਬਲਕਿ ਜੀਵਨ ਦੇ ਵਿੱਚ ਚੱਲ ਰਹੀਆਂ ਧਨ ਸੰਬੰਧੀ ਪਰੇਸ਼ਾਨੀਆਂ ਤੋਂ ਮੁਕਤੀ ਵੀ ਪਾ ਸਕਦੇ ਹੋ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੀਰਾ ਜੋ ਕਿ ਖਾਣੇ ਨੂੰ ਸਵਾਦ ਬਣਾਉਣ ਦਾ ਕੰਮ ਕਰਦਾ ਹੈ, ਜੇਕਰ ਉਹਦਾ ਉਪਾਅ ਜੋਤਿਸ਼ ਸ਼ਾਸਤਰ ਦੇ ਸਹੀ ਮਹੂਰਤ ਤੇ ਕੀਤਾ ਜਾਵੇ ਤਾਂ ਮਾਤਾ ਲਕਸ਼ਮੀ ਜੀ ਦਾ ਵਰਦਾਨ ਹਾਸਿਲ ਹੋ ਸਕਦਾ ਹੈ, ਜਿਸ ਦੇ ਨਾਲ ਨਾ ਕੇਵਲ ਧਨ ਸੰਬੰਧੀ ਪਰੇਸ਼ਾਨੀ ਖਤਮ ਹੋਵੇਗੀ, ਬਲਕਿ ਮਾਂ ਲਕਸ਼ਮੀ ਜੀ ਦਾ ਆਸ਼ੀਰਵਾਦ ਵੀ ਮਿਲੇਗਾ। ਤੁਹਾਡੇ ਜੀਵਨ ਦੇ ਵਿੱਚ ਧਨ ਆਉਣ ਦੇ ਸਾਰੇ ਹੀ ਰਸਤੇ ਖੁੱਲ੍ਹ ਜਾਣਗੇ। ਜੀਰੇ ਦੇ ਉਪਾਅ ਨਾਲ ਘਰ ਦੇ ਵਿੱਚ ਸੁੱਖ ਸਮਰਿੱਧੀ ਤਾਂ ਆਉਂਦੀ ਹੀ ਹੈ। ਇਸ ਦਾ ਉਪਾਅ ਜੇਕਰ ਸਹੀ ਤਰੀਕੇ ਨਾਲ ਕੀਤਾ ਜਾਵੇ ਤਾਂ ਤੁਹਾਡੀ ਆਰਥਿਕ ਸਥਿਤੀ ਵੀ ਮਜ਼ਬੂਤ ਰਹਿੰਦੀ ਹੈ, ਤੁਹਾਡੇ ਜੀਵਨ ਦੀਆਂ ਸਮੱਸਿਆਵਾਂ ਵੀ ਦੂਰ ਹੁੰਦੀਆਂ ਹਨ। ਦੂਸਰੀ ਤਰਫ ਤੁਹਾਡਾ ਭਾਗ ਤੁਹਾਡਾ ਸਾਥ ਦੇਣਾ ਸ਼ੁਰੂ ਕਰ ਦਿੰਦਾ ਹੈ। ਜਿਸ ਕੰਮ ਨੂੰ ਵੀ ਸ਼ੁਰੂ ਕਰਦੇ ਹੋ, ਉਸ ਕੰਮ ਵਿੱਚ ਤੁਹਾਨੂੰ ਸਫਲਤਾ ਮਿਲਦੀ ਹੈ। ਮੰਨ ਲਓ ਹੁਣ ਤੁਹਾਡੀ ਕੁੰਡਲੀ ਦੇ ਵਿੱਚ ਰਾਹੂ ਦੋਸ਼ ਹੈ, ਮੰਗਲ ਦੋਸ਼ ਹੈ, ਸ਼ਨੀ ਦੋਸ਼ ਹੈ, ਜ਼ਿਆਦਾ ਪਰੇਸ਼ਾਨੀਆਂ ਹਨ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਤੁਸੀਂ ਟੁੱਟ ਚੁੱਕੇ ਹੋ। ਤੁਸੀਂ ਦੇਖ ਰਹੇ ਹੋ ਜੀਵਨ ਦੇ ਵਿੱਚ ਧਨ ਆਉਣਾ ਬੰਦ ਹੋ ਗਿਆ ਹੈ, ਕਿਸੇ ਇਹੋ ਜਿਹੀ ਬਿਮਾਰੀ ਨੇ ਘੇਰ ਲਿਆ ਹੈ ਜਿਸ ਦਾ ਇਲਾਜ ਕਰਵਾ ਕਰਵਾ ਕੇ ਥੱਕ ਚੁੱਕੇ ਹੋ, ਪਰ ਕੋਈ ਲਾਭ ਨਹੀਂ ਮਿਲ ਰਿਹਾ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੀ ਹੈ ਅਤੇ ਤੁਸੀਂ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਧਿਆਨ ਦੇ ਨਾਲ ਪੂਰਾ ਅੰਤ ਤੱਕ ਜ਼ਰੂਰ ਸੁਣਿਓ ਜੀ। ਤੁਹਾਨੂੰ ਅਸੀਂ ਜੋਤਿਸ਼ ਸ਼ਾਸਤਰ ਦੇ ਵਿੱਚ ਜੀਰੇ ਦੇ ਕੁਝ ਉਪਾਅ ਦੱਸਣ ਜਾ ਰਹੇ ਹਾਂ ਜੀ। ਜੇ ਸਹੀ ਤਰੀਕੇ ਦੇ ਨਾਲ ਕਰ ਲਵੋਗੇ ਤਾਂ ਹਰ ਪਾਸੇ ਲਾਭ ਹੀ ਲਾਭ ਮਿਲੇਗਾ।
ਦੋਸਤੋ, ਜੀਰਾ ਇੱਕ ਬਹੁਤ ਹੀ ਸਧਾਰਨ ਜਿਹੀ ਚੀਜ਼ ਹੈ ਜੋ ਬੜੀ ਹੀ ਆਸਾਨੀ ਨਾਲ ਬਾਜ਼ਾਰ ਤੋਂ ਮਿਲ ਜਾਵੇਗਾ, ਪਰ ਇਸ ਦਾ ਉਪਾਅ ਕਿਵੇਂ ਕਰਨਾ ਹੈ ਤੁਹਾਨੂੰ ਪਤਾ ਹੀ ਨਹੀਂ ਹੋਵੇਗਾ। ਇੱਕ ਗੱਲ ਦਾ ਧਿਆਨ ਰੱਖਿਓ, ਤੰਤਰ ਸ਼ਾਸਤਰ ਦੇ ਵਿੱਚ ਜੀਰੇ ਦਾ ਉਪਾਅ ਸਭ ਤੋਂ ਉੱਤਮ ਮੰਨਿਆ ਗਿਆ ਹੈ। ਕਿਹਾ ਗਿਆ ਹੈ ਕਿ ਜੇ ਕੋਈ ਮਨੁੱਖ mhalaxmi ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੁੰਦਾ ਹੈ, ਵਰਦਾਨ ਪ੍ਰਾਪਤ ਕਰਨਾ ਚਾਹੁੰਦਾ ਹੈ, ਤਾਂ ਜੀਰੇ ਦਾ ਉਪਾਅ ਸਹੀ ਦਿਨ ਸਹੀ ਸਮੇਂ ਕਰ ਲਵੇ ਤਾਂ mhalaxmi ਜੀ ਦਾ ਆਸ਼ੀਰਵਾਦ ਮਿਲੇਗਾ ਅਤੇ ਧਨ ਦੀ ਕਦੇ ਵੀ ਕੋਈ ਕਮੀ ਨਹੀਂ ਹੋਵੇਗੀ। ਜੇ ਤੁਸੀਂ ਚਾਹੁੰਦੇ ਹੋ ਕਿ mhalaxmi ਜੀ ਦੀ ਕਿਰਪਾ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਸਦਾ ਬਣੀ ਰਹੇ ਤੇ mhalaxmi ਜੀ ਦੀ ਕਿਰਪਾ ਦੇ ਨਾਲ ਧਨ ਦੀ ਕਦੀ ਵੀ ਕਮੀ ਨਾ ਹੋਵੇ, mhalaxmi ਜੀ ਤੁਹਾਡੇ ਘਰ ਵਾਸ ਕਰਨ ਆਵੇ, ਤਾਂ ਤੁਸੀਂ ਤਾਂ ਤੁਸੀਂ ਸੱਚੀ ਸ਼ਰਧਾ ਦੇ ਨਾਲ ਵੀਡੀਓ ਨੂੰ ਲਾਈਕ ਕਰ ਦਿਓ। ਤਾਂ ਦੋਸਤੋ, ਸਭ ਤੋਂ ਪਹਿਲਾਂ ਉਪਾਅ ਹੈ ਕਰਜ਼ਾ ਮੁਕਤੀ ਦਾ। ਦੋਸਤੋ, ਇਹ ਗੱਲ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਜੇ ਕੋਈ ਮਨੁੱਖ ਕਦੇ ਵੀ ਇਹ ਕਰਜ਼ ਲੈਂਦਾ ਹੈ ਤਾਂ ਉਸ ਦੀ ਰਾਤਾਂ ਦੀ ਨੀਂਦ ਹੀ ਉੱਡ ਜਾਂਦੀ ਹੈ, ਖਾਣਾ ਠੀਕ ਤਰ੍ਹਾਂ ਨਹੀਂ ਖਾ ਪਾਉਂਦਾ, ਉਸ ਨੂੰ ਇੰਨੀ ਜ਼ਿਆਦਾ ਪਰੇਸ਼ਾਨੀ ਆ ਜਾਂਦੀ ਹੈ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਜੇਕਰ ਤੁਸੀਂ ਵੀ ਉਹਨਾਂ ਲੋਕਾਂ ਦੇ ਵਿੱਚੋਂ ਹੋ ਜਿਨ੍ਹਾਂ ਦਾ ਕਰਜ਼ਾ ਲਹਿ ਨਹੀਂ ਰਿਹਾ, ਤਾਂ ਤੁਹਾਨੂੰ ਇੱਕ ਉਪਾਅ ਦੱਸਦੇ ਹਾਂ ਜੀ। ਜੇਕਰ ਇਹ ਉਪਾਅ ਤੁਸੀਂ ਕਰ ਲਿਆ ਤਾਂ ਧਨ ਸੰਬੰਧੀ ਸਾਰੀਆਂ ਹੀ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਤੁਹਾਨੂੰ ਇਸ ਉਪਾਅ ਨੂੰ ਕਰਨ ਦੇ ਲਈ ਪੰਜ ਸ਼ੁਭ ਉਪਾਅ ਕਰਨੇ ਪੈਣਗੇ। ਸ਼ੁੱਕਰਵਾਰ ਦਾ ਦਿਨ mhalaxmi ਜੀ ਦਾ ਦਿਨ ਹੁੰਦਾ ਹੈ। ਸ਼ੁੱਕਰਵਾਰ ਦੇ ਦਿਨ mhalaxmi ਜੀ ਬਹੁਤ ਹੀ ਪ੍ਰਸੰਨ ਆਪਣੇ ਮੰਦਰਾਂ ਦੇ ਵਿੱਚ ਹੁੰਦੀ ਹੈ ਅਤੇ ਆਪਣੇ ਦੋਹਾਂ ਹੱਥਾਂ ਦੇ ਨਾਲ ਕਿਰਪਾ ਵਰਸਾ ਰਹੀ ਹੁੰਦੀ ਹੈ। ਤੇ ਜਿਹੜਾ ਉਪਾਅ ਦੱਸਣ ਜਾ ਰਹੇ ਹਾਂ ਜੀ, ਉਹ ਉਪਾਅ ਕਰਨ ਤੋਂ ਬਾਅਦ ਮਾਤਾ ਜੀ ਦੀ ਕਿਰਪਾ ਹਾਸਲ ਹੋਵੇਗੀ, ਤੁਹਾਡਾ ਕਰਜ਼ਾ ਪੂਰੀ ਤਰ੍ਹਾਂ ਸਮਾਪਤ ਹੋ ਜਾਵੇਗਾ। ਪੰਜ ਹਫ਼ਤੇ ਤੁਸੀਂ ਇਹ ਉਪਾਅ ਕਰਨਾ ਹੈ। ਤੁਸੀਂ ਤਾਮਸਿਕ ਭੋਜਨ ਨਹੀਂ ਕਰ ਸਕਦੇ। ਇਸ ਦਾ ਭਾਵ ਹੈ ਕਿ ਸ਼ਰਾਬ, ਮਦਿਰਾ, ਮੱਛੀ, ਤੰਬਾਕੂ, ਆਂਡਾ ਇਹ ਸਭ ਚੀਜ਼ਾਂ ਨਹੀਂ ਖਾ ਸਕਦੇ। ਪਹਿਲੇ ਸ਼ੁੱਕਰਵਾਰ ਉੱਠਣਾ ਹੈ, ਨਹਾਉਣਾ ਹੈ, ਨਹਾ ਕੇ ਲਾਲ ਰੰਗ ਦੇ ਕੱਪੜੇ ਪਾਉਣੇ ਹਨ। mhalaxmi ਜੀ ਦੀ ਪੂਜਾ ਦੇ ਵਿੱਚ ਲਾਲ ਰੰਗ ਦੇ ਕੱਪੜੇ ਪਾਉਣੇ ਸ਼ੁਭ ਮੰਨੇ ਜਾਂਦੇ ਹਨ। ਤੁਸੀਂ ਥੋੜਾ ਲਾਲ ਕੱਪੜਾ ਲੈਣਾ ਹੈ, ਇਸ ਦੇ ਉੱਪਰ ਇੱਕ ਮੁੱਠੀ ਜੀਰਾ ਪਾਉਣਾ ਹੈ, ਇਸ ਦੇ ਉੱਤੇ ਇੱਕ ਰੁਪਏ ਦਾ ਸਿੱਕਾ ਰੱਖਣਾ ਹੈ, ਇਸ ਨੂੰ ਸੂਈ ਧਾਗੇ ਦੇ ਨਾਲ ਬੰਨ੍ਹ ਲੈਣਾ ਹੈ। ਇਸ ਨੂੰ ਲੈ ਕੇ ਮਹਾਰਾਣੀ ਦੇ ਮੰਦਿਰ ਚਲੇ ਜਾਓ। ਮੰਦਿਰ ਦੇ ਬਾਹਰ ਜੋ ਵੀ ਬੈਠਾ ਹੋਵੇ ਉਸ ਨੂੰ ਇਹ ਪੋਟਲੀ ਦਾਨ ਕਰ ਦਿਓ। ਇਹ ਉਪਾਅ ਤੁਸੀਂ ਪੰਜ ਸ਼ੁੱਕਰਵਾਰ ਕਰ ਲਓ, ਮਾਤਾ ਰਾਣੀ ਦੀ ਕਿਰਪਾ ਦੇ ਨਾਲ ਸਾਰਾ ਕਰਜ਼ਾ ਖਤਮ ਹੋ ਜਾਵੇਗਾ। ਦੂਸਰਾ ਉਪਾਅ ਘਰ ਦੀ ਬਰਕਤ ਦਾ। ਸ਼ਾਇਦ ਤੁਹਾਨੂੰ ਪਤਾ ਨਾ ਹੋਵੇ, ਜਦੋਂ ਤੁਹਾਡੀ ਘਰ ਦੀ ਉੱਨਤੀ ਹੁੰਦੀ ਹੈ, ਤਰੱਕੀ ਹੁੰਦੀ ਹੈ, ਤਾਂ ਤੁਹਾਡੇ ਦੋਸਤ, ਰਿਸ਼ਤੇਦਾਰ ਐਸੀ ਬੁਰੀ ਨਜ਼ਰ ਲਗਾ ਦਿੰਦੇ ਹਨ ਕਿ ਜਿਸ ਦੇ ਨਾਲ ਘਰ ਦੀ ਬਰਕਤ ਰੁਕ ਜਾਂਦੀ ਹੈ। ਨਜ਼ਰ ਇੰਨੀ ਬੁਰੀ ਚੀਜ਼ ਹੁੰਦੀ ਹੈ ਕਿ ਹਰੇ ਭਰੇ ਰੁੱਖ ਨੂੰ ਵੀ ਸੁਕਾ ਦਿੰਦੀ ਹੈ। ਮੰਨ ਲਓ ਘਰ ਦੀ ਬਰਕਤ ਨਹੀਂ ਰਹੀ, ਉੱਨਤੀ ਨਹੀਂ ਰਹੀ, ਤਰੱਕੀ ਨਹੀਂ ਰਹੀ। ਤੁਸੀਂ ਚਾਹੁੰਦੇ ਹੋ ਕਿ ਬਰਕਤ ਅਤੇ ਉੱਨਤੀ ਹੋਵੇ, ਤਰੱਕੀ ਹੋਵੇ, ਤਾਂ ਅਸੀਂ ਤੁਹਾਨੂੰ ਇੱਕ ਆਸਾਨ ਜਿਹਾ ਉਪਾਅ ਦੱਸ ਦਿੰਦੇ ਹਾਂ ਜੀ। ਇਹ ਉਪਾਅ ਤੁਸੀਂ ਮੰਗਲਵਾਰ ਸੂਰਜ ਡੁੱਬਣ ਤੋਂ ਬਾਅਦ ਕਰਨਾ ਹੈ, ਤਾਂ ਤੁਹਾਡੇ ਘਰ ਵਿੱਚ ਬਰਕਤਾਂ ਦੇ ਢੇਰ ਲੱਗ ਜਾਣਗੇ। ਪਰ ਤਿੰਨ ਮੰਗਲਵਾਰ ਇਹ ਉਪਾਅ ਕਰਨੇ ਹਨ। ਉਪਾਅ ਕਰਨ ਨਾਲ ਨਕਾਰਾਤਮਕ ਸ਼ਕਤੀਆਂ ਘਰੋਂ ਬਾਹਰ ਚਲੀਆਂ ਜਾਣਗੀਆਂ, ਸਕਾਰਾਤਮਕ ਊਰਜਾ ਘਰ ਆ ਜਾਵੇਗੀ। ਤੁਸੀਂ ਇੱਕ ਮਿੱਟੀ ਦਾ ਦੀਵਾ ਲੈਣਾ ਹੈ ਜਾਂ ਪਿੱਤਲ ਦਾ ਬਰਤਨ ਲੈ ਲਵੋ, ਇਹ ਵੀ ਸ਼ੁਭ ਹੁੰਦਾ ਹੈ। ਉਸ ਵਿੱਚ ਨੌ ਜੀਰੇ ਦੇ ਦਾਣੇ ਰੱਖਣੇ ਹਨ, ਤਿੰਨ ਲੌਂਗ ਰੱਖਣੇ ਹਨ, ਬਸ ਇੰਨਾ ਹੀ ਕਰਨਾ ਹੈ। ਤੁਸੀਂ ਇਸ ਦੀਵੇ ਨੂੰ ਜਗਾਉਣਾ ਹੈ ਤੇ ਧੂਏ ਨੂੰ ਸਾਰੇ ਘਰ ਦੇ ਵਿੱਚ ਖਿਲਾਰਨਾ ਹੈ ਜੀ। ਇਹ ਉਪਾਅ ਤੁਸੀਂ ਤਿੰਨ ਮੰਗਲਵਾਰ ਕਰ ਲਓ ਤੇ ਸਾਰੀਆਂ ਨਕਾਰਾਤਮਕ ਸ਼ਕਤੀਆਂ ਘਰੋਂ ਬਾਹਰ ਭੱਜ ਜਾਣਗੀਆਂ। ਹੁਣ ਮੰਨ ਲਓ ਤੁਹਾਡੇ ਤੇ ਕੋਈ ਦੋਸ਼ ਹੋਇਆ ਹੈ, ਕਿਸੇ ਨੇ ਨਜ਼ਰ ਲਗਾ ਦਿੱਤੀ ਹੈ, ਤੁਸੀਂ ਇਸ ਚੀਜ਼ ਨੂੰ ਲੈ ਕੇ ਬੜੇ ਹੀ ਪਰੇਸ਼ਾਨ ਹੋ। ਜੇ ਚਾਹੁੰਦੇ ਹੋ ਕਿ ਦੋਸ਼ ਤੋਂ ਮੁਕਤੀ ਮਿਲੇ ਤਾਂ ਇਹ ਆਸਾਨ ਜਿਹਾ ਉਪਾਅ ਦੱਸ ਦਿੰਦੀ ਹਾਂ। ਇਹ ਉਪਾਅ ਤੁਸੀਂ ਸ਼ਨੀਵਾਰ ਨੂੰ ਸੂਰਜ ਡੁੱਬਣ ਤੋਂ ਬਾਅਦ ਕਰਨਾ ਹੈ। ਇੱਕ ਹੀ ਸ਼ਨੀਵਾਰ ਤੁਸੀਂ ਇਹ ਉਪਾਅ ਕਰ ਲਵੋ, ਜਲਦ ਹੀ ਲਾਭ ਮਿਲੇਗਾ। ਜੇ ਕਿਤੇ ਨਜ਼ਰ ਲੱਗੀ ਹੈ ਤਾਂ ਤੁਹਾਨੂੰ ਅੰਦਰ ਮਹਿਸੂਸ ਹੋ ਰਿਹਾ ਹੈ ਤਾਂ ਕੀ ਕਰਨਾ ਹੈ? ਸ਼ਨੀਵਾਰ ਸੂਰਜ ਡੁੱਬਣ ਤੋਂ ਬਾਅਦ ਇੱਕ ਮੁੱਠੀ ਜੀਰਾ ਲਵੋ। ਇਸ ਨੂੰ ਤੁਸੀਂ ਆਪਣੇ ਸਿਰ ਤੋਂ ਖੱਬਿਓਂ ਸੱਜਿਓਂ ਘੁਮਾਉਣਾ ਹੈ ਤੇ ਘਰ ਦੇ ਬਾਹਰ ਜਿਹੜੀ ਸੜਕ ਹੈ ਉਸ ਦੇ ਦੂਜੀ ਸਾਈਡ ਇਸ ਨੂੰ ਸੁੱਟ ਦੇਣਾ ਹੈ। ਤੁਹਾਨੂੰ ਜੋ ਵੀ ਨਜ਼ਰ ਲੱਗੀ ਹੋਵੇਗੀ, ਉਹ ਜੀਰਾ ਉਸ ਬੁਰੀ ਨਜ਼ਰ ਨੂੰ ਸੋਖ ਕੇ ਨਾਲ ਲੈ ਜਾਵੇਗਾ। ਬਸ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਉਪਾਅ ਸਿਰਫ ਸ਼ਨੀਵਾਰ ਨੂੰ ਹੀ ਕੀਤਾ ਜਾਵੇ। ਜੇਕਰ ਕਿਸੇ ਮਨੁੱਖ ਦਾ ਰਾਹੂ ਕੇਤੂ ਸਾਥ ਨਹੀਂ ਦਿੰਦਾ, ਮਨੁੱਖ ਕਿੰਨੀ ਵੀ ਮਿਹਨਤ ਕਰ ਲਵੇ, ਕਿੰਨਾ ਵੀ ਕੰਮ ਕਰ ਲਵੇ, ਉਹ ਅੱਗੇ ਨਹੀਂ ਵੱਧ ਸਕਦਾ। ਪਰ ਰਾਹੂ ਕੇਤੂ ਜਿਸ ਮਨੁੱਖ ਦਾ ਸਾਥ ਦਿੰਦਾ ਹੈ, ਉਹ ਮਨੁੱਖ ਜੇ ਗਲਤ ਫੈਸਲੇ ਵੀ ਲੈ ਲਵੇ, ਉਸ ਗਲਤ ਫੈਸਲੇ ਨਾਲ ਵੀ ਉਸ ਦਾ ਫਾਇਦਾ ਹੀ ਹੁੰਦਾ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਰਾਹੂ ਕੇਤੂ ਤੁਹਾਡਾ ਸਾਥ ਦੇਵੇ ਤੇ ਤੁਸੀਂ ਜੋ ਵੀ ਫੈਸਲਾ ਲਵੋ, ਉਸ ਫੈਸਲੇ ਦੇ ਨਾਲ ਤੁਹਾਨੂੰ ਫਾਇਦਾ ਹੀ ਫਾਇਦਾ ਹੋਵੇ, ਤੁਹਾਨੂੰ ਵਿਸ਼ਨੂੰ ਜੀ ਦੀ ਸ਼ਰਨ ਦੇ ਵਿੱਚ ਜਾਣਾ ਪਵੇਗਾ। ਕਿਸੇ ਵੀ ਮਨੁੱਖ ਦਾ ਰਾਹੂ ਕੇਤੂ ਜੋ ਵੀ ਨਿਰੰਤਰ ਹੁੰਦਾ ਹੈ, ਉਹ ਭਗਵਾਨ ਵਿਸ਼ਨੂੰ ਜੀ ਦੇ ਹੱਥ ਵਿੱਚ ਹੁੰਦਾ ਹੈ। ਇਹ ਉਪਾਅ ਕਰਨ ਦੇ ਲਈ ਤਿੰਨ ਵੀਰਵਾਰ ਉਪਾਅ ਕਰਨਾ ਹੈ। ਤਿੰਨ ਵੀਰਵਾਰ ਤਾਮਸਿਕ ਭੋਜਨ ਨਹੀਂ ਕਰਨਾ।
ਤਿੰਨ ਵੀਰਵਾਰ ਉਪਾਅ ਕਰਨ ਦੇ ਨਾਲ ਰਾਹੂ ਕੇਤੂ ਸਾਥ ਦੇਵੇਗਾ, ਤਾਂ ਤੁਸੀਂ ਜੋ ਵੀ ਫੈਸਲੇ ਲਵੋਗੇ ਉਸ ਫੈਸਲੇ ਦੇ ਨਾਲ ਤੁਹਾਨੂੰ ਫਾਇਦਾ ਵੀ ਮਿਲੇਗਾ। ਬਹੁਤ ਹੀ ਆਸਾਨ ਜਿਹਾ ਉਪਾਅ ਹੈ ਜੀ। ਵੀਰਵਾਰ ਦਾ ਦਿਨ ਭਗਵਾਨ ਵਿਸ਼ਨੂੰ ਜੀ ਦਾ ਦਿਨ ਹੁੰਦਾ ਹੈ। ਤੁਸੀਂ ਸਵੇਰੇ ਉੱਠਣਾ ਹੈ, ਨਹਾਉਣਾ ਹੈ, ਪੀਲੇ ਰੰਗ ਦੇ ਕੱਪੜੇ ਪਾਉਣੇ ਹਨ, ਕਿਉਂਕਿ ਭਗਵਾਨ ਵਿਸ਼ਨੂੰ ਜੀ ਦੀ ਪੂਜਾ ਪੀਲੇ ਰੰਗ ਦੇ ਕੱਪੜੇ ਪਾ ਕੇ ਹੀ ਹੁੰਦੀ ਹੈ। ਇਸ ਨਾਲ ਪੂਜਾ ਜਲਦੀ ਸਿੱਧ ਹੋ ਜਾਂਦੀ ਹੈ। ਪੀਲੇ ਰੰਗ ਦੇ ਕੱਪੜੇ ਪਾ ਕੇ ਤਾਂਬੇ ਦਾ ਲੋਟਾ ਲੈਣਾ ਹੈ। ਪੂਰਾ ਲੋਟਾ ਜਲ ਨਾਲ ਭਰ ਲਵੋ, ਇੱਕ ਮੁੱਠੀ ਜੀਰਾ ਲਵੋ ਤੇ ਤੁਸੀਂ ਕਿਸੇ ਵੀ ਪਿੱਪਲ ਦੇ ਦਰਖਤ ਦੇ ਕੋਲ ਜਾਓ। ਪਿੱਪਲ ਦੇ ਦਰਖਤ ਤੇ ਜਾ ਕੇ ਇਹ ਜਿਹੜਾ ਇੱਕ ਮੁੱਠੀ ਜੀਰਾ ਲਿਆ ਹੈ, ਦੱਖਣ ਦੀ ਦਿਸ਼ਾ ਦੇ ਵਿੱਚ ਵਹਾ ਦਿਓ। ਇਹ ਲੋਟਾ ਫੜੋ ਤੇ ਪਿੱਪਲ ਦੇ ਦਰਖਤ ਦੀ ਪਰਿਕਰਮਾ ਕਰੋ। ਪਰਿਕਰਮਾ ਕਰਦੇ ਸਮੇਂ ਵਿਸ਼ਨੂੰ ਜੀ ਦਾ ਮੰਤਰ ਬੋਲਦੇ ਰਹੋ, ਓਮ ਭਗਤੇ ਵਾਸੁਦੇਵਾਏ ਨਮः। ਇਸ ਦਾ ਸੱਤ ਵਾਰ ਜਾਪ ਕਰਨਾ ਹੈ। ਇਹ ਉਪਾਅ ਤਿੰਨ ਵੀਰਵਾਰ ਕਰ ਲਵੋ, ਤੁਸੀਂ ਖੁਦ ਦੇਖੋਗੇ ਕਿ ਤੁਹਾਡਾ ਰਾਹੂ ਕੇਤੂ ਤੁਹਾਡਾ ਸਾਥ ਦੇਵੇਗਾ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।